ਅਸੀਂ 350 ਸਾਲ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਯਾਦ ਕਰ ਰਹੇ ਹਾਂ ਤਾਂ ਆਪਾਂ ਇਹ ਵੀ ਜਾਣਦੇ ਹਾਂ ਕਿ ਅੱਜ ਭਾਵੇਂ ਇੱਥੇ ਦਿੱਲੀ ਦੀ ਜੇਲ੍ਹ ਹੋਵੇ ਪੰਜਾਬ ਦੀ ਪਟਿਆਲਾ ਜੇਲ੍ਹ ਹੋਵੇ ਚੰਡੀਗੜ੍ਹ ਦੀ ਬਡੈਲ ਜੇਲ੍ਹ ਹੋਵੇ ਇਹਨਾਂ ਜੇਲਾਂ ਦੇ ਵਿੱਚ ਆਪਣੀਆਂ ਸਜ਼ਾਵਾਂ ਪੂਰੀ ਕਰ ਚੁੱਕੇ ਸਾਡੇ ਜਿਹੜੇ ਬੰਦੀ ਸਿੰਘ ਆ ਉਹ ਰਿਹਾ ਨਹੀਂ ਕੀਤੇ ਜਾ ਰਹੇ ਕਿ ਮਨੁੱਖੀ ਅਧਿਕਾਰਾਂ ਦੇ ਵਾਸਤੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਤਾ ਅੱਜ 350 ਸਾਲ ਬਾਅਦ ਉਸੇ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਿਹੜੇ ਸਿੱਖ ਵਾ ਤੇ ਉਹਨਾਂ ਦੇ ਵਿੱਚੋਂ ਜਿਹੜੇ ਬੰਦੀ ਸਿੰਘ ਆ ਉਹਨਾਂ ਦੇ ਮਾਨਵੀ ਹੱਕ ਮਨੁੱਖੀ ਹੱਕ ਕਿੱਥੇ ਹੈ 2119 ਦੇ ਵਿੱਚ 550 ਸਾਲਾਂ ਸੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਕੇਂਦਰ ਸਰਕਾਰ ਨੇ ਬੰਦੀ ਸਿੰਘਾਂ ਦੇ ਮਸਲੇ ਤੇ ਵਾਅਦੇ ਕੀਤੇ ਪਰ ਅੱਜ 6 ਸਾਲ ਲੰਘ ਚੁੱਕੇ ਆ ਉਹ ਵਾਅਦੇ ਵਫਾ ਨਹੀਂ ਹੋਏ ਔਰ ਪੰਥ ਦੀ ਹਰ ਸਟੇਜ ਤੇ ਪੂਰੀ ਦੁਨੀਆ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦਾ ਜਿਗਰ ਹੋਵੇ ਮਨੁੱਖੀ ਅਧਿਕਾਰਾਂ ਦਾ ਜਿਗਰ ਹੋਵੇ ਤਾਂ ਉਹਦੇ ਨਾਲ ਹੀ ਆਪਣੇ ਬੰਦੀ ਸਿੰਘਾਂ ਦਾ ਜਿਗਰ ਅਸੀਂ ਜ਼ਰੂਰ ਕਰਨਾ ਪਊ। ਪੂਰੀ ਦੁਨੀਆ ਦੇ ਵਿੱਚ ਅੱਜ ਸਾਡੇ ਵੀ ਕਕਾਰਾਂ ਦੇ ਉੱਤੇ ਕਿਰਪਾਨ ਦੇ ਉੱਤੇ ਕਈ ਥਾਵਾਂ ਤੇ ਕੜੀਆਂ ਤੇ ਸਵਾਲ ਆ ਔਰ ਸਭ ਨੂੰ ਪਤਾ ਸਾਡਾ ਹੱਕ ਸਰਕਾਰਾਂ ਦੇ ਵੱਲੋਂ ਦਖਲ ਦਿੱਤਾ ਜਾ ਰਿਹਾ ਔਰ ਦਖਲ ਇਸ ਹੱਦ ਤੱਕ ਵਾ ਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਵਾਂ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਉਹਨਾਂ ਦੇ ਵਿੱਚ ਸਿੱਧਾ ਆਪਣੇ ਕਬਜ਼ੇ ਕਰਨ ਦੀ ਕੋਸ਼ਿਸ਼ ਇਹ ਬਰਦਾਸ਼ਤਯੋਗ ਨਹੀਂ ਤਿਲਕ ਤੇ ਜੰਝੂ ਵਾਲੇ ਸਨ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਹਨਾਂ ਦੀ ਧਾਰਮਿਕ ਆਜ਼ਾਦੀ ਦੇ ਲਈ ਸ਼ਹਾਦਤ ਦਿੱਤੀ ਅੱਜ ਜਦੋਂ 350 ਸਾਲ ਬਾਅਦ ਇਸੇ ਹੀ ਦਿੱਲੀ ਦੀ ਧਰਤੀ ਤੇ ਖੜ ਕੇ ਜਿੱਥੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਅਸੀਂ 350 ਸਾਲ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਯਾਦ ਕਰ ਰਹੇ ਹਾਂ ਤਾਂ ਆਪਾਂ ਇਹ ਵੀ ਜਾਣਦੇ ਹਾਂ ਕਿ ਅੱਜ ਭਾਵੇਂ ਇੱਥੇ ਦਿੱਲੀ ਦੀ ਜੇਲ੍ਹ ਹੋਵੇ ਪੰਜਾਬ ਦੀ ਪਟਿਆਲਾ ਜੇਲ੍ਹ ਹੋਵੇ ਚੰਡੀਗੜ੍ਹ ਦੀ ਬੜੈਲ ਜੇਲ੍ਹ ਹੋਵੇ ਇਹਨਾਂ ਜੇਲਾਂ ਦੇ ਵਿੱਚ ਆਪਣੀਆਂ ਸਜ਼ਾਵਾਂ ਪੂਰੀ ਕਰ ਚੁੱਕੇ ਸਾਡੇ ਜਿਹੜੇ ਬੰਦੀ ਸਿੰਘ ਆ ਉਹ ਰਹਾ ਨਹੀਂ ਕੀਤੇ ਜਾ ਰਹੇ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਦੇ ਵਾਸਤੇ ਹੋਈ ਹੁਣੇ ਸ਼੍ਰੋਮਣੀ ਕਾਲੀ ਦਾਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਮਸਲੇ ਤੇ ਬੋਲ ਕੇ ਗਏ ਕਿ ਮਨੁੱਖੀ ਅਧਿਕਾਰਾਂ ਦੇ ਵਾਸਤੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਤਾਂ ਅੱਜ 350 ਸਾਲ ਬਾਅਦ ਉਸੇ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਿਹੜੇ ਸਿੱਖ ਵਾ ਤੇ ਉਹਨਾਂ ਦੇ ਵਿੱਚੋਂ ਜਿਹੜੇ ਬੰਦੀ ਸਿੰਘ ਆ ਉਹਨਾਂ ਦੇ ਮਾਨਵੀ ਹੱਕ ਮਨੁੱਖੀ ਹੱਕ ਕਿੱਥੇ ਹਨ 2019 ਦੇ ਵਿੱਚ 550 ਸਾਲਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਕੇਂਦਰ ਸਰਕਾਰ ਨੇ ਬੰਦੀ ਸਿੰਘਾਂ ਦੇ ਮਸਲੇ ਤੇ ਵਾਅਦੇ ਕੀਤੇ ਪਰ ਅਜ 6 ਸਾਲ ਲੰਘ ਚੁੱਕੇ ਆ ਉਹ ਵਾਅਦੇ ਵਫਾ ਨਹੀਂ ਹੋਏ ਤਾਂ ਇੱਕ ਪ੍ਰਧਾਨ ਸਾਹਿਬ ਬੈਠੇ ਸਾਡੇ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਨਾਲ ਹੀ ਉਹਨਾਂ ਦੇ ਆਣ ਕੇ ਬਹਿ ਗਏ ਸਰਦਾਰ ਜਗਦੀਸ਼ ਸਿੰਘ ਢਿੰਡਾ ਹਰਿਆਣਾ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਇਹ ਦੋ ਵੱਡੀਆਂ ਸੰਸਥਾਵਾਂ ਸਾਡੀ ਨੁਮਾਇੰਦਾ ਸੰਸਥਾ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਨੇ ਕੁਰਬਾਨੀਆਂ ਦੇ ਨਾਲ ਬਣਾਈ ਸਾਡੀ ਹਰ ਸਟੇਜ ਤੇ ਔਰ ਪੰਥ ਦੀ ਹਰ ਸਟੇਜ ਤੇ ਪੂਰੀ ਦੁਨੀਆ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦਾ ਜਿਗਰ ਹੋਵੇ ਮਨੁੱਖੀ ਅਧਿਕਾਰਾਂ ਦਾ ਜਿਗਰ ਹੋਵੇ ਤਾਂ ਉਹਦੇ ਨਾਲ ਹੀ ਆਪਣੇ ਬੰਦੀ ਸਿੰਘਾਂ ਦਾ ਜਿਗਰ ਅਸੀਂ ਜ਼ਰੂਰ ਕਰਨਾ ਪੂਰੀ ਦੁਨੀਆ ਦੇ ਵਿੱਚ ਤਾਂ ਕਿ ਸੰਸਾਰ ਨੂੰ ਪਤਾ ਲੱਗੇ ਕਿ ਇਸ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਜਿਹੜੇ ਸਾਡੇ ਹੱਕ ਵਾ ਉਹ ਅੱਜ ਕਿੱਥੇ ਖੜੇ ਆ ਦੂਜੀ ਗੱਲ ਗੁਰੂ ਪਾਤਸ਼ਾਹ ਜੀ ਨੇ ਤਿਲਕ ਤੇ ਜੰਝੂ ਕਿਉਂਕਿ ਉਹਨਾਂ ਦੀ ਧਾਰਮਿਕ ਪਛਾਣ ਆ ਸਾਡੇ ਹਿੰਦੂ ਵੀਰਾਂ ਦੀ ਉਸ ਪਛਾਣ ਦੇ ਵਾਸਤੇ ਸ਼ਹਾਦਤ ਦਿੱਤੀ ਲਾਸਾਨੀ ਸ਼ਹਾਦਤ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਹੁਣੇ ਕਹਿ ਰਾਇਆ ਸੀ ਉਸ ਗੱਲ ਨੂੰ ਕਿ ਦੂਜਿਆਂ ਦੇ ਵਾਸਤੇ ਸ਼ਹਾਦਤ ਦੁਨੀਆਂ ਦੇ ਕਿਸੇ ਧਰਮ 'ਚ ਮਿਸਾਲ ਨਹੀਂ ਪਰ ਅੱਜ ਸਾਡੇ ਵੀ ਕਕਾਰਾਂ ਦੇ ਉੱਤੇ ਕਿਰਪਾਨ ਦੇ ਉੱਤੇ ਕਈ ਥਾਵਾਂ ਤੇ ਕੜਿਆਂ ਤੇ ਸਵਾਲ ਆ। ਔਰ ਸਭ ਨੂੰ ਪਤਾ ਸਾਡਾ ਹੱਕ ਵਾ। ਔਰੰਗਜ਼ੇਬ ਉਸ ਵੇਲੇ Hindu ਧਰਮ ਦੇ ਵਿੱਚ ਸਿੱਧਾ ਦਖਲ ਦੇ ਰਿਹਾ ਸੀ। ਉਹਨਾਂ ਦੇ ਧਾਰਮਿਕ ਚਿੰਨ੍ਹਾਂ ਨੂੰ ਤੇ ਉਹਨਾਂ ਦੀ ਪਛਾਣ ਨੂੰ ਖਤਮ ਕਰਨਾ ਚਾਹੁੰਦਾ ਸੀ। ਅੱਜ ਸਾਡੇ ਵੀ ਧਾਰਮਿਕ ਮਾਮਲਿਆਂ ਦੇ ਵਿੱਚ ਸਰਕਾਰਾਂ ਦੇ ਵੱਲੋਂ ਦਖਲ ਦਿੱਤਾ ਜਾ ਰਿਹਾ। ਔਰ ਦਖਲ ਇਸ ਹੱਦ ਤੱਕ ਵਾ ਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਵਾਂ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਉਹਨਾਂ ਦੇ ਵਿੱਚ ਸਿੱਧਾ ਆਪਣੇ ਕਬਜ਼ੇ ਕਰਨ ਦੀ ਕੋਸ਼ਿਸ਼ ਇਹ ਬਰਦਾਸ਼ਤਯੋਗ ਨਹੀਂ ਹੈ। ਜਿਹੜੀਆਂ ਵੀ ਸਾਡੀਆਂ ਸਿੱਖ ਸੰਸਥਾਵਾਂ ਵਾਂ ਇਹ ਪੰਥ ਦੀਆਂ ਵਾਂ ਤੇ ਸਿਰਫ ਪੰਥ ਨੂੰ ਹੱਕ ਹਕੂਕ ਵਾ ਕਿ ਪੰਥ ਇਹਨਾਂ ਦਾ ਪ੍ਰਬੰਧ ਕਰੇਗਾ ਪੰਥ ਤੋਂ ਬਿਨਾ ਮੈਨੂੰ ਗਵਾਂਢੀ ਸੂਬੇ ਦੇ ਇੱਕ ਬੜੀ ਜ਼ਿੰਮੇਵਾਰ ਬੰਦੇ ਨੇ ਦੱਸਿਆ ਔਰ ਇਹ ਬੜੀ ਚਿੰਤਾ ਵਾਲੀ ਗੱਲ ਹੈ ਕਿ ਕੋਈ ਮੀਟਿੰਗ ਹੋਈ ਕਿਸੇ ਸੀਐਮ ਦੇ ਨਾਲ ਤੇ ਉਹਨੇ ਕਿਹਾ ਕਿ ਮੇਰਾ ਵੀ ਇਰਾਦਾ ਹੈ ਕਿ ਮੈਂ ਮੈਂਬਰ ਖੜ ਜਾਵਾਂ ਧਾਰਮਿਕ ਚੋਣਾਂ 'ਚ ਤੇ ਅੱਗੇ ਥੋੜਾ ਜਿਹਾ ਬੰਦਾ ਸਿੱਖ ਮਾਈਂਡਡ ਸੀ ਉਹ ਕਹਿੰਦਾ ਜੀ ਤੁਸੀਂ ਨਹੀਂ ਖੜ ਸਕਦੇ ਇਹਦੇ ਲਈ ਅੰਮ੍ਰਿਤਧਾਰੀ ਹੋਣਾ ਪੂਰਨ ਸਿੱਖ ਖੜ ਸਕਦਾ ਹੈ ਤੇ ਸੀਐਮ ਦਾ ਜਵਾਬ ਸੀ ਵੀ ਇਹੀ ਤੇ ਖਤਮ ਕਰਨਾ ਆਪੂਰਨ ਗੁਰਸਿੱਖ ਜਸ ਸੇਖੀ ਪ੍ਰਬੰਧ ਕਰਨ ਇਹੀ ਤੇ ਖਤਮ ਕਰਨਾ ਇਹ ਬੜੀ ਸ਼ਰਮਨਾਕ ਗੱਲ ਆ ਇਹ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਵਾ ਤੇ ਅੱਜ ਜਦੋਂ ਅਸੀਂ ਦਿੱਲੀ ਦੀ ਧਰਤੀ ਤੇ ਖੜੇ ਆ ਧਾਰਮਿਕ ਮਾਮਲਿਆਂ ਦੇ ਵਿੱਚ ਪੰਥ ਨੂੰ ਦਖਲ برداشت ਨਹੀਂ ਕਰਨਾ ਚਾਹੀਦਾ ਇਕੱਠੇ ਹੋਣਾ ਚਾਹੀਦਾ ਸਾਰਣ ਕਿਉਂਕਿ ਗੁਰਦੁਆਰੇ ਸਿੱਖੀ ਦੇ ਪ੍ਰਚਾਰ ਸੌਮੇ ਹਨ ਗੁਰਦੁਆਰੇ ਸਾਨੂੰ ਗੁਰੂ ਦੇ ਨਾਲ ਜੋੜਦੇ ਹਨ ਗੁਰਦੁਆਰਿਆਂ ਦੇ ਪ੍ਰਬੰਧਕ ਪੰਥ ਚੁਣਨਗੇ ਤਾਂ ਇਹ ਜਿਹੜਾ ਦਖਲਅਵਾਜ ਇਹ ਵੀ ਬਹੁਤ ਜ਼ਿਆਦਾ ਵੱਧ ਰਿਹਾ ਪਰ ਹੱਲ ਫੇਰ ਉਹੀ ਆ ਪੰਥ ਦਾ ਇਕੱਠੇ ਹੋਣਾ ਦੇਖੋ ਜਦੋਂ ਜਦੋਂ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਣਗੀਆਂ ਜਾਂ ਕੀਤੀਆਂ ਜਾਣਗੀਆਂ ਸੰਸਥਾਵਾਂ ਆਪਣੇ ਬਜ਼ੁਰਗਾਂ ਨੇ ਬਣਾਈਆਂ ਤੇ ਜਦੋਂ ਸੰਸਥਾਵਾਂ ਕਮਜ਼ੋਰ ਹੋਣਗੀਆਂ ਸੁਭਾਵਕ ਕੌਮ ਦੇ ਵਿੱਚ ਕਈ ਪੱਖਾਂ ਤੋਂ ਹਮਲੇ ਵੀ ਹੋਣਗੇ ਤੇ ਉਹਨਾਂ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਵੀ ਰਚੀ ਜਾਊਗੀ ਗੁਰੂ ਤੇਗ ਬਹਾਦਰ ਪਾਤਸ਼ਾਹ ਪੈ ਕਾਹੂ ਕੋ ਦੇਤਨੇ ਨਹਿ ਪੈਮਾਨਤ ਆਨ ਕਾਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਇਹ ਸਿਧਾਂਤ ਦਿੱਤਾ ਗੁਰੂ ਨੇ ਨਾ ਡਰਨਾ ਵਾ ਤੇ ਨਾ ਡਰਾਉਣਾ ਵਾ ਤਾਂ ਮੈਂ ਸਮਝਦਾ ਅੱਜ ਵੀ ਸਾਡੇ ਪੰਥ ਦੇ ਅੰਦਰ ਗੁਰਸਿੱਖਾਂ ਦੇ ਵਿੱਚ ਗੁਰੂ ਦਾ ਇਹ ਸਿਧਾਂਤ ਹੈ ਕੋਈ ਜਿੰਨਾ ਮਰਜੀ ਜੋਰ ਲਾ ਲਵੇ ਇਹ ਪੰਥ ਅੱਜ ਵੀ ਨਾ ਕਿਸੇ ਤੋਂ ਡਰਦਾ ਹੈ ਨਾ ਕਿਸੇ ਨੂੰ ਡਰਾਉਂਦਾ ਸਾਡੇ ਹੱਕ ਹਕੂਕ ਉਹ ਸਾਡੇ ਬਜ਼ੁਰਗਾ ਨੇ ਸ਼ਹਾਦਤਾਂ ਦੇ ਕੇ ਇਸ ਮੁਲਕ ਦੇ ਵਿੱਚ ਸੇਫ ਕੀਤੇ ਉਹਨਾਂ ਦੇ ਨਾਲ ਆਪਾਂ ਸਮਝੌਤਾ ਨਹੀਂ ਕਰਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੂੰ ਮਨਾਉਂਦਿਆਂ ਗੁਰੂ ਤੇਗ ਬਹਾਦਰ ਜੀ ਦੇ ਉਪਦੇਸ਼ਾ ਨੂੰ ਚੇਤੇ ਰੱਖਣਾ ਕਾਹੇ ਰੇ ਬਨ ਖੋਜਨ ਜਾਈ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ ਪੂਹਪ ਮਦ ਜਿਉ ਬਾਸ ਬਸਤ ਹੈ ਮਕਰ ਮਾਹੇ ਜੈਸੇ ਸ਼ਾਈ ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਖੋਜੋ ਭਾਈ ਜਿਹੜਾ ਸਿੱਖ ਕਹਿੰਦਾ ਵੀ ਜਿਵੇਂ ਫੁੱਲ ਦੇ ਵਿੱਚ ਸੁਗੰਧੀ ਆ ਸ਼ੀਸ਼ੇ ਦੇ ਵਿੱਚ ਅਕਸ਼ਵਾਂ ਅਸੀਂ ਸਾਰਿਆਂ 'ਚ ਜਦੋਂ ਰੱਬ ਵੇਖਦੇ ਆ ਅਸੀਂ ਕਿਸੇ ਨੂੰ ਨਫ਼ਰਤ ਨਹੀਂ ਕਰ ਸਕਦੇ ਕਿਸੇ ਨਾਲ ਵਿਤਕਰਾ ਨਹੀਂ ਕਰ ਸਕਦੇ ਤੋਖਾ ਨਹੀਂ ਕਰ ਸਕਦੇ ਸਿੱਖ ਕਹਿਤਾ ਤਾਂ ਗੁਰੂ ਦਾ ਬਚਨ ਚੇਤੇ ਆਉਂਦਾ ਬਲਿਹਾਰੀ ਗੁਰੇ ਆਪਣੇ ਦਿਉਹਾੜੀ ਸਤਿਵਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਹਰ ਗੁਰੂ ਨੇ ਤੇ ਉੱਪਰ ਤੋਂ ਉੱਪਰਲੀ ਅਵਸਥਾ ਤੇ ਪਹੁੰਚਾਇਆ ਇਹ ਸਿੱਖਾ ਨੂੰ ਮਾਨ ਦਿੱਤਾ ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਦੋਂ 350 ਸਾਲਾ ਸ਼ਹੀਦੀ ਸ਼ਤਾਬ ਦੀ ਦਿੱਲੀ ਦੀ ਧਰਤੀ ਤੇ ਯਾਦ ਕਰ ਰਹੇ ਹਾਂ ਤਾਂ ਗੁਰੂ ਸਾਹਿਬ ਜੀ ਨੂੰ ਯਾਦ ਕਰਦੇ ਹਾਂ ਚੇਤੇ ਰੱਖਣਾ ਗੁਰੂ ਦੀ ਸ਼ਹਾਦਤ ਉਹਨਾਂ ਲਈ ਸੀ ਜਿਨ੍ਹਾਂ ਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਨੇ 9 ਸਾਲ ਦੀ ਉਮਰ 'ਚ ਜੰਜੂ ਨਹੀਂ ਸਿਪਾਇਆ ਪਰ ਮਸਲਾ ਧਾਰਮਿਕ ਆਜ਼ਾਦੀ ਦਾ ਬਣਿਆ ਜਦੋਂ ਜੰਜੂ ਲਾਇਆ ਜਾ ਰਿਹਾ ਸੀ ਤੇ ਗੁਰੂ ਨੇ ਤੱਕੇ ਨਾਲ ਲੈਣ ਨਹੀਂ ਦਿੱਤਾ ਮਤਲਬ ਸਿੱਖ ਕੌਮ ਤੱਕਾ ਬਰਦਾਸ਼ਤ ਨਹੀਂ ਕਰਦੀ ਕਿਸੇ ਵੀ ਮਾਮਲੇ ਦੇ ਵਿੱਚ ਤੇ ਨਾ ਕਰਾਂਗੇ ਆਪਾਂ ਦਿੱਲੀ ਦੀ ਧਰਤੀ ਤੇ ਬੈਠੇ ਆਂ ਪੰਥ ਨੇ ਜਿੱਥੇ ਵੀ ਪ੍ਰੋਗਰਾਮ ਉਲੀਕੇ ਆ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ आनंदपुर साहिब दी ਧਰਤੀ ਤੇ ਜਿੱਥੇ ਸੱਚੇ ਪਾਤਸ਼ਾਹ ਦੇ ਸੀਸ ਦਾ ਸਸਕਾਰ ਹੋਇਆ ਸੀਸ ਗੰਜ ਸਾਹਿਬ ਪੰਥ ਦੀ ਨਮੈਂਦਾ ਜਮਾਤ ਪ੍ਰੋਗਰਾਮ ਕੌਮੀ ਪ੍ਰੋਗਰਾਮ ਕਰਵਾ ਰਹੀ ਆ ਸ਼ਤਾਬਦੀ ਦੇ ਤੁਸੀਂ ਦਿੱਲੀ ਵਾਲੇ ਹੋ ਇੱਥੇ ਵੀ ਗੁਰਦੁਆਰਾ ਸੀਸ ਗੰਜ ਸਾਹਿਬ ਜਿੱਥੇ ਪਾਤਸ਼ਾਹ ਦੀ ਸ਼ਹਾਦਤ ਹੋਈ 25 ਤਰੀਕ ਨੂੰ ਜਿਹੜੇ ਆਨੰਦਪੁਰ ਸਾਹਿਬ ਨਹੀਂ ਜਾ ਸਕਦੇ ਇੱਥੇ ਵੀ ਹਾਜ਼ਰੀਆਂ ਭਰੋ ਕੋਈ ਵੀ ਸਾਡੀ ਸੰਸਥਾ ਇੱਥੇ ਦਿੱਲੀ ਸੇਖੋ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਪਰ ਮੈਂ ਇੱਕ ਗੱਲ ਜ਼ਰੂਰ ਕਹਿ ਕੇ ਜਾਊਂਗਾ 25 ਅਕਤੂਬਰ ਨੂੰ ਨਗਰ ਕੀਰਤਨ ਰਕਾਬ ਗੰਜ ਸਾਹਿਬ ਆਉਣਾ ਔਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੇ ਨਾਲ ਤਾਲਮੇਲ ਕੀਤਾ ਪ੍ਰਬੰਧ ਕਰਨਾ ਪੰਜਾਬ ਸਰਕਾਰ ਨੂੰ ਹਾਲ ਦੇ ਤਰਕਾਬ ਗੰਜ ਸਾਹਿਬ ਜਿਹੜੀ ਮੇਰੇ ਕੋਲ ਜਾਣਕਾਰੀ ਔਰ ਧੋਬੜੀ ਸਾਹਿਬ ਤੋਂ ਨਗਰ ਕੀਰਤਨ ਆ ਰਿਹਾ ਪੰਥ ਨੇ ਅਰ ਸਾਰੇ ਧਰਮ ਦੇ ਲੋਕਾਂ ਨੇ ਨਗਰ ਕੀਰਤਨ ਦਾ ਭਰਵਾ ਸਵਾਗਤ ਕੀਤਾ ਵਾ ਮੈਂ ਖੁਦ ਦੋ ਤਿੰਨ ਥਾਵਾਂ ਤੇ ਜਾ ਕੇ ਆਇਆ ਲੋਕ ਦੂਜੇ ਧਰਮਾਂ ਦੇ ਵੀ ਆਏ ਗੁਰੂ ਦੇ ਬਾਰੇ ਜਾਣਿਆ ਸ਼ਹਾਦਤ ਬਾਰੇ ਜਾਣਿਆ ਪਰ ਦਿੱਲੀ ਦੀ ਧਰਤੀ ਤੇ 25 ਤਰੀਕ ਨੂੰ ਜਿਸ ਦਿਨ ਰਕਾਬ ਗੰਜ ਸਾਹਿਬ ਆਉਣਾ ਵਾ ਇਹ ਨਗਰ ਕੀਰਤਨ ਤੇ ਪੰਜਾਬ ਸਰਕਾਰ ਨੂੰ ਬਾਬਾ ਲੱਖੀ ਸ਼ਾਹ ਬਨਜਾਰਾ ਹਾਲ ਦੇਣਾ ਠੀਕ ਨਹੀਂ ਹੈ ਪੰਜਾਬ ਸਰਕਾਰਾ ਆਪਣੇ ਕੰਮ ਕਰਨ ਪੰਥ ਦੀ ਨਮੈਂਦਾ ਜਮਾਤ ਨਗਰ ਕੀਰਤਨ ਲਿਆ ਰਹੀ ਹੋਵੇ ਤੇ ਬਾਬਾ ਲੱਖੀ ਸ਼ਾਹ ਬਨਜਾਰਾ ਹਾਲ ਜਿਸ ਬਾਬੇ ਲੱਖੀ ਸ਼ਾਹ ਬਨਜਾਰੇ ਨੇ ਗੁਰੂ ਦੇ ਧੜ ਦਾ ਸੰਸਕਾਰ ਆਪਣੇ ਮਹਿਲ ਨੂਮਾ ਘਰ ਨੂੰ ਅੱਗ ਲਾ ਕੇ ਕੀਤਾ ਉਥੇ ਕੋਈ ਵੀ ਸੰਗਤ ਨਹੀਂ ਪ੍ਰੋਗਰਾਮ ਕਰ ਸਕਦੀ ਇਹ ਨਹੀਂ ਠੀਕ ਅਸੀਂ ਪੰਥ ਵਾਲੇ ਪਾਸੇ ਚੱਲਣਾ ਸਰਕਾਰਾਂ ਆਪਣੇ ਕੰਮ ਕਰਨ ਹਾ ਜਿੰਨਾ ਕਿ ਲੋਡ ਹੈ ਸਹਜੋ ਕਰਨਾ ਚਾਹੀਦਾ ਉਹਨਾਂ ਦਾ ਲੈਣ ਪਰ ਜੇ ਸਿੱਧਮ ਸਿੱਧਾ ਆਪਾਂ ਸਰਕਾਰਾਂ ਨੂੰ ਇਹਨਾਂ ਦਖਲ ਕਰਨ ਦਵਾਂਗੇ ਤੇ ਕੰਮ ਕਿਦਾਂ ਚੱਲੂਗਾ ਪ੍ਰਧਾਨ ਸਾਹਿਬ ਬੈਠਿਆ ਥੋੜੇ ਦਿਨ ਪਹਿਲਾਂ ਹੀ ਸਾਡੇ ਉੱਥੇ ਆਨੰਦਪੁਰ ਸਾਹਿਬ ਜਿਹੜਾ ਮੇਨ ਰਸਤਾ ਵਾ ਕੇਸਗੜ੍ਹ ਸਾਹਿਬ ਨੂੰ ਆਉਂਦਾ ਉਹ ਮਟਾ ਵੀ ਨਹੀਂ ਹੈਗਾ ਵੀ ਇੱਥੇ ਦਰਸ਼ਨੀ ਡਿਊਟੀ ਬਾਣੀ ਦਰਸ਼ਨੀ ਡਿਊਟੀ ਉੱਥੇ ਬਾਣੀ ਨਹੀਂ ਸਕਦੀ ਨਾ ਗੇਟ ਉਹ ਰਸਤਾ ਪੜਤਾ ਸਰਕਾਰ ਨੇ ਨਗਰ ਕੀਰਤਨਾ ਭੀੜ ਲੱਗੀ ਦੇਖਿਆ ਵੀ ਇਹ ਕੀ ਹੈ ਕਹਿੰਦੇ ਜੀ ਕੰਮ ਸ਼ੁਰੂ ਹੋ ਗਿਆ ਵੇਖੋ ਮਹੀਨਾ ਇੱਕ ਰਹਿ ਗਿਆ ਸੰਗਤ ਆ ਰਹੀ ਹੈ ਰਾਹ ਰੋਕ ਤੇ ਇਦਾਂ ਦੇਤੇ ਕੰਮ ਇਹ ਨਹੀਂ ਵੀ ਕੰਮ ਨਾ ਕਰਨ ਕਰਨ ਕੰਮ ਪਰ ਵਕਤ ਸਿਰ ਕਰਨ ਸੜਕਾ ਛੜਕਾ ਬਣਾਉਣਾ ਇਹਨਾਂ ਦਾ ਹੀ ਕੰਮ ਹੈ ਉਹ ਤੇ ਬਾਬਾ ਕਿਲਾ ਨੰਦਗੜ੍ਹ ਵਾਲੇ ਮਹਾਪੁਰਸ਼ ਬਾਬਾ ਸੁਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਬਣਾ ਰਹੇ। ਤੋ ਆਪਾਂ ਸਾਰੇ ਇੱਥੇ ਸੁਚੇਤ ਵਰਗ ਬੈਠਾ ਵਾ ਸਾਰਾ ਹੀ ਸਿਆਣਾ ਵਰਗ ਬੈਠਾ ਵਾ। ਇੱਕ ਗੱਲ ਚੇਤੇ ਰੱਖਣੀ ਨਾਂਗੇ ਆਵਣ ਨਾਂਗੇ ਜਾਣਾ। ਨੰਗੇ ਆਏ ਆ ਨੰਗੇ ਜਾਵਾਂਗੇ। ਪਰ ਜੇ ਕੌਮ ਦੇ ਨਾਲ ਗਦਾਰੀ ਕਰਕੇ ਦੁਨੀਆ ਤੋਂ ਗਏ ਤੇ ਗੁਰੂ ਤੇ ਬਖਸ਼ੇਗਾ ਨਹੀਂ। ਇਤਿਹਾਸ ਦੇ ਵਿੱਚ ਨਾਮ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਣਾ ਸਿੱਖ ਕੌਮ ਪ੍ਰਸਤ ਹੁੰਦਾ ਗੁਰੂ ਪ੍ਰਸਤ ਹੁੰਦਾ ਗੁਰੂ ਦੇ ਅਨੁਸਾਰੀ ਚੱਲਣਾ ਗੁਰੂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ ਆਪਣੇ ਮਾਨਵੀ ਹੱਕਾਂ ਦੇ ਪ੍ਰਤੀ ਸੁਚੇਤ ਰਹਿਣਾ ਪੰਥ ਦੀ ਹਰ ਸਟੇਜ ਤੋਂ ਬੰਦੀ ਸਿੰਘਾਂ ਦੇ ਮਸਲੇ ਤੇ ਆਪਾਂ ਬੇਬਾਕੀ ਦੇ ਨਾਲ ਗੱਲ ਕਰਨੀ ਆ ਮੈਨੂੰ ਖੁਸ਼ੀ ਆ ਪਈ ਇਥੇ ਵੱਡੀ ਗਿਣਤੀ ਦੇ ਵਿੱਚ ਕਿਉਂਕਿ ਨਮੈਂਦਾ ਇਕੱਠਾ ਸੰਗਤ ਆਈ ਇਹਦੇ ਲਈ ਮੈਂ ਵਧਾਈ ਦਿੰਨਾ ਦਿੱਲੀ ਆਪਣੇ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੰਦੀ ਸਿੰਘਾਂ ਦੀ ਰਿਹਾਈ ਲਈ ਆਸਥਿਕ ਸੰਗਤ ਦਾ ਰਜੂਸ਼ਨ ਪਾਸ ਕਰਦੇ ਆ ਆਹ ਰਾਛੋੜ ਦਾ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇਥੋਂ ਮਤਾ ਲਿਆਂਦਾ ਜਾਊ ਔਰ ਸੰਗਤ ਜਿਹੜੀ ਆ ਉਹ ਹੱਥ ਜੋ ਹੱਥ ਖੜੇ ਕਰਕੇ ਇਹਦੀ ਪ੍ਰਵਾਨਗੀ ਦੇਊਗੀ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਵੇਖੋ ਬੰਦੀ ਬੰਦੀ ਸਿੰਘਾ ਜਿਹੜੇ ਇਹਨਾਂ ਦੇ ਮਾਨਵੀ ਹੱਕ ਮਨੁੱਖੀ ਅਧਿਕਾਰ ਇਹ ਬਹਾਲ ਰਹਿਣੇ ਜ਼ਰੂਰੀ ਹਨ ਗੁਰੂ ਕਿਰਪਾ ਕਰੇ ਇੱਕ ਗੱਲ ਮੈਂ ਬਹੁਤੀਆਂ ਥਾਵਾਂ ਤੇ ਕਹਿਣਾ ਇੱਥੇ ਵੀ ਕਹਿ ਦੂੰਗਾ ਕਿਸੇ ਰੁੱਖ ਨੂੰ ਲੱਗੀ ਸੀ ਅੱਗ ਤੇ ਪੰਛੀ ਵੀ ਸੜੀ ਜਾਂਦੇ ਸੀ ਨਾਲ ਹੀ ਕੋਈ ਸਿਆਣਾ ਲੰਘਿਆ ਉਧਰ ਦੀ ਉਹਨੇ ਕਿਹਾ ਉਹ ਪੰਛੀ ਕੋ ਤੁਹਾਡੇ ਪੰਖ ਨਹੀਂ ਉਡ ਜਾਓ ਤੁਸੀਂ ਕਿਉਂ ਮਾਰਨ ਲੱਗੇ ਹੋ ਪੰਛੀ ਸਿਆਣੇ ਸੀ ਕੌਮ ਪ੍ਰਸਤ ਸੀ ਉਹ ਕਹਿੰਦੇ ਜਦੋਂ ਕਿਸੇ ਨੇ ਕਿਹਾ ਨਾ ਆਗ ਲੱਗੀ ਹੈ ਪੇੜ ਕੋ ਔਰ ਜਲ ਰਹੇ ਹਨ ਪਾਤ ਤੂੰ ਉੱਡ ਕਿਉਂ ਨਹੀਂ ਜਾਂਦੇ ਕਿ ਆ ਪੰਖ ਨਹੀਂ ਤੁਮਰੇ ਪਾਸ ਤਾਂ ਪੰਛੀਆਂ ਦਾ ਜਵਾਬ ਸੀ ਫਲ ਖਾਏ ਇਸ ਪੇੜ ਕੇ ਔਰ ਬੀਠ ਲਬੇੜੇ ਪਾਤ ਅਬ ਆਗ ਲੱਗੀ ਹੈ ਇਸ ਕੋ ਤੋ ਕਿਉ ਨਾ ਜਲੇ ਸਾਠ ਸਿੱਖ ਕਦੀ ਵੀ ਆਪਣੇ ਹੱਕ ਹਕੂਕਾਂ ਦੀ ਜੰਗ ਤੋਂ ਭੱਜਦਾ ਨਹੀਂ ਸਿੱਖ ਕਦੀ ਵੀ ਆਪਣੇ ਗੁਰੂ ਤੋਂ ਬੇਮੁਖ ਨਹੀਂ ਹੁੰਦਾ ਤੇ ਗੁਰੂ ਦਾ ਸਿਧਾਂਤ ਆ ਆਤਮਾ ਗੁਰੂ ਗ੍ਰੰਥ ਵਿੱਚ ਸਰੀਰ ਗੁਰੂ ਪੰਥ ਵਿੱਚ ਮੁਖ ਆਪਣੇ ਪੰਥ ਵਾਲ ਰੱਖਣੇ ਆ ਪੰਥ ਦੇ ਅਨੁਸਾਰੀ ਚੱਲਣਾ ਹਮਲੇ ਹੁੰਦੇ ਆਏ ਸਾਡੇ ਮੁੱਲ ਪੈ ਗਏ ਸਰਾਂ ਦੇ ਹੋਰ ਕਈ ਕੁਸ਼ ਹੋਇਆ ਇੱਥੇ ਆਖਰੀ ਗੱਲ ਕਹਿ ਕੇ ਮੈਂ ਸਮਾਪਤੀ ਕਰਾਂ ਜਦੋਂ ਭਾਈ ਮਤੀ ਦਾਸ ਦੀ ਭਾਈ ਸਤੀ ਦਾਸ ਦੀ ਭਾਈ ਦੇ ਆਲਾ ਜੀ ਲਾਲਚੋਨਾ ਨੂੰ ਵੀ ਦਿੱਤੇ ਨਾ ਲਾਲਚਾਂ ਕਰਕੇ ਸਾਡੇ ਬੰਦੇ ਕਈ ਵਾਰੀ ਦੂਜੇ ਪਾਸੇ ਚਲੇ ਜਾਂਦੇ ਇੱਥੇ ਉਹਨਾਂ ਤੋਂ ਸਿੱਖੀ ਇਸੇ ਦਿੱਲੀ ਦੀ ਧਰਤੀ ਤੇ ਲਾਲਚ ਵੀ ਦਿੱਤੇ ਡਰ ਵੀ ਦਿੱਤੇ ਨਹੀਂ ਮੰਨੇ ਜਦੋਂ ਤੈ ਹੋ ਗਿਆ ਵੀ ਸ਼ਹੀਦ ਹੋਣੇ ਆ ਗੁਰੂ ਤੋਂ ਪਹਿਲਾਂ ਕਹਿੰਦੇ ਕੋਈ ਸ਼ਾਹ ਹੈ ਤੁਹਾਡੀ ਆਖਰੀ ਸ਼ਾ ਇੱਥੇ ਤੇ ਛੋਟੀਆਂ ਛੋਟੀਆਂ ਚੀਰਮੈਨੀ ਕੌਮ ਦੇ ਵਿੱਚ ਹੈ ਨਾ ਹੋਰ ਲਾਲਚ ਉਹਦੇ ਲਈ ਕਈ ਵਾਰੀ ਪਿੱਠ ਦੇ ਦਿੰਦੇ ਆ ਕਹਿੰਦੇ ਕੋਈ ਹੈ ਸ਼ਾ ਤੁਹਾਡੀ ਤੇ ਤਿੰਨੇ ਸਿੱਖਾਂ ਦੀ ਕੋਈ ਸ਼ਾਸੀ ਜਦੋਂ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂਵਾਲ ਰੱਖਿਓ ਇਸ ਸੈਮੀਨਾਰ ਦੇ ਵਿੱਚ ਮੈਂ ਇਹੀ ਆਖਰੀ ਨੁਕਤਾ ਕਹਿ ਕੇ ਜਾਣਾ ਜਿੰਨਾ ਚਿਰ ਤੱਕ ਸਾਡੇ ਮੁਖ ਸਾਡੇ ਗੁਰੂ ਵਾਲਾ ਗੁਰੂ ਗ੍ਰੰਥ ਵਾਲ ਗੁਰੂ ਪੰਥ ਵਾਲ ਉਹਨਾਂ ਚਿਰ ਤੱਕ ਨਾ ਸਾਨੂੰ ਕੋਈ ਚੁਕਾ ਸਕਦਾ ਨਾ ਡਰਾ ਸਕਦਾ ਨਾ ਹਰਾ ਸਕਦਾ ਮੈਂ ਧੰਨਵਾਦ ਕਰਦਾ ਸਮੁੱਚੀ ਸੰਗਤ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਮੁੱਚੀ ਟੀਮ ਔਰ ਦਿੱਲੀ ਤੋਂ ਸ਼੍ਰੋਮਣੀ ਕਾਲੀ ਦਲ ਦਿੱਲੀ ਕਾਈ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਸਰਨਾ ਉਹਨਾਂ ਦੀ ਸਮੁੱਚੀ ਟੀਮ ਸਰਦਾਰ ਮਨਜੀਤ ਸਿੰਘ ਜੀ ਕੇ ਸਾਡੀ ਤਾਕਤ ਇੱਕ ਮੁਠਤਾ ਦੇ ਵਿੱਚ ਆ ਜਿੱਦਾਂ ਆ ਬੈਠੇ ਨੇ ਸਭ ਹੁਣ ਪ੍ਰਧਾਨ ਸਾਹਿਬ ਬੈਠੇ ਉਧਰ ਢਿੰਡਾ ਸਾਹਿਬ ਅਕਾਲੀ ਦਲ ਦੇ ਪ੍ਰਧਾਨ ਹੋਣੇ ਹੈਗੇ ਇਹੀ ਇੱਕ ਮੁਠਤਾ ਸਾਡੀ ਤਾਕਤ ਆ ਕੌਮ ਇੱਕ ਮੁਠ ਰਵੇ ਤੇ ਅਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਆ